ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਮੈਂ ਰਮੇਸ਼ ਯਾਰਾ। ਪਿੰਡ ਫੱਤੂਵਾਲਾ ਬੀਤੇ ਦਿਨ ਸਕਾਰਪੀਓ ਗੱਡੀ ਦੀ ਤੋੜ ਭੰਨ ਹੋਈ ਸੀ। ਇਸ ਦੇ ਸਬੰਧ ਵਿੱਚ ਜਲਾਲਾਬਾਦ ਡੀਐਸਪੀ, ਜਲਾਲਾਬਾਦ ਐਸਐਚਓ ਸਾਹਿਬ ਮੌਕੇ ਤੇ ਪਹੁੰਚੇ ਤੇ ਪਿੰਡ ਦੇ ਮੋਤਬਾਰ ਬੰਦਿਆਂ ਨਾਲ ਗੱਲਬਾਤ ਕੀਤੀ। ਦੱਸਿਆ ਜਾ ਰਿਹਾ ਹੈ ਕਿ ਇੱਥੇ ਮਾਮਲਾ ਲੁੱਟ ਖੋਹ ਦਾ ਹੋਇਆ ਸੀ, ਲੇਕਿਨ ਡੀਐਸਪੀ ਸਾਹਿਬ ਮੌਕੇ ਤੇ ਪਹੁੰਚ ਕੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ। ਅਸੀਂ ਤੁਹਾਨੂੰ ਦੋਨਾਂ ਧਿਰਾਂ ਦਾ ਬਿਆਨ ਸੁਣਾਉਂਦੇ ਹਾਂ। ਸੱਚਾਈ ਕੀ ਹੈ, ਇਹ ਪੁਲਿਸ ਦਾ ਜਾਂਚ ਦਾ ਵਿਸ਼ਾ ਹੈ। ਪੁਲਿਸ ਜਾਂਚ ਕਰੇਗੀ, ਉਸ ਤੋਂ ਬਾਅਦ ਹੀ ਪਤਾ ਲੱਗੇਗਾ। ਫਿਲਹਾਲ ਅਸੀਂ ਤੁਹਾਨੂੰ ਦੋਨਾਂ ਧਿਰਾਂ ਦੇ ਬਿਆਨ ਸੁਣਾਉਂਦੇ ਹਾਂ। ਪੂਰਾ ਮਾਮਲਾ ਕੀ ਹੈ, ਅਸੀਂ ਤੁਹਾਨੂੰ ਤਸਵੀਰਾਂ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਦੱਸ ਦਈਏ ਕਿ ਇਸ ਵਿੱਚ ਦੋਨਾਂ ਧਿਰਾਂ ਦਾ ਬਿਆਨ ਸਾਹਮਣੇ ਆਇਆ ਹੈ, ਜੋ ਤੁਹਾਨੂੰ ਸੁਣਾਉਂਦੇ ਹਾਂ। ਤੁਸੀਂ ਦੇਖ ਰਹੇ ਹੋ Fazilka 24। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਦੋਨਾਂ ਧਿਰਾਂ ਨੂੰ ਇਨਸਾਫ ਮਿਲ ਸਕੇ। ਧੰਨਵਾਦ ਸਾਥੀ।
ਬੰਦੇ ਸੀ ਮੋਟਰਸਾਈਕਲ ਤੇ? ਕਿੰਨੇ ਮੋਟਰਸਾਈਕਲ ਸੀ?
ਮੋਟਰਸਾਈਕਲ ਤਾਂ ਨਹੀਂ, ਪੈਦਲ ਸੀ, ਕੁਛ ਪੈਦਲ ਸੀ ਤੇ ਇੱਕ ਇੱਕ ਦੋ ਮੋਟਰਸਾਈਕਲ ਸੀ ਪਿੱਛੇ ਖੜੇ ਸੀ।
ਅੱਛਾ, ਇੱਥੇ ਗੱਡੀ ਰੁਕੀ ਕਿਵੇਂ?
ਗੱਡੀ ਬੰਦ ਹੋ ਗਈ।
ਬੰਦ ਹੋਈ?
ਬੰਦ ਹੋ ਗਈ।
ਉਹ ਕਿਵੇਂ?
ਪਤਾ ਨਹੀਂ, ਰੀਜ਼ਨ ਨਹੀਂ।
ਫੇਰ ਉਹ 'ਚ ਕਿੰਨੇ ਬੰਦੇ ਸੀ ਗੱਡੀ 'ਚ?
ਪੰਜ ਬੰਦੇ।
ਪੰਜ ਕਿ ਹੈਂ?
ਪਿੱਛੇ, ਦੋ ਅੱਗੇ। ਤਿੰਨ ਪਿੱਛੇ ਵੇਖੇ, ਦੋ ਬੰਦੇ ਅੱਗੇ ਵੇਖੇ, ਇੱਕ ਡਰਾਈਵਰ ਸੀਟ ਦੇ ਨਾਲ ਇੱਕ ਡਰਾਈਵਰ ਸੀ।
ਇੱਕ ਡਰਾਈਵਰ ਸੀਟ ਦੇ ਨਾਲ ਇੱਕ ਡਰਾਈਵਰ ਸੀ?
ਹਾਂਜੀ।
ਤਿੰਨ ਪਿੱਛੇ। ਅੱਛਾ।
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਲਵਪ੍ਰੀਤ ਸਿੰਘ।
ਜੀ, ਮੈਡੀਕਲ ਆਪਣਾ ਇੱਥੇ?
ਹਾਂਜੀ।
ਪਿੰਡ ਫੱਤੂਵਾਲਾ?
ਹਾਂਜੀ।
ਸਰ, ਜੋ ਰਾਤ ਘਟਨਾ ਹੋਈ ਸੀ, ਸਕਾਰਪੀਓ ਗੱਡੀ ਟੁੱਟੀ ਸੀ, ਉਹਦੇ ਬਾਰੇ ਜਾਣਕਾਰੀ ਦਿਓ, ਕੀ ਗੱਲਬਾਤ ਹੋਈ ਸੀ?
ਵੀਰੇ, ਦੋ ਗੱਡੀਆਂ ਦਾ ਆਪਸ ਵਿੱਚ ਹੋ ਰਿਹਾ ਸੀ, ਆਪਸ ਵਿੱਚ ਲੰਘ ਰਹੀ ਸੀ ਦੋ ਗੱਡੀਆਂ।
ਜੀ।
ਇੱਕ ਗੱਡੀ ਵਾਈਟ ਸੀ, ਇੱਕ ਬਲੈਕ ਸੀ ਸਕੋਰਪੀਓ। ਜਦੋਂ ਗੱਡੀ ਲੰਘਣ ਦੌਰਾਨ ਕੀ ਹੋਇਆ ਕਿ ਜਦੋਂ ਜਿਵੇਂ ਸਕੋਰਪੀਓ ਅੱਗੇ ਵਧੀ ਤੇ ਪਿੱਛੋਂ ਕੁਛ ਆਵਾਜ਼ਾਂ ਆਈਆਂ, ਇੱਟਾਂ ਉੱਟਾਂ ਵਗੈਰਾ ਵੱਜੀਆਂ ਤੇ ਗੱਡੀ ਉੱਥੇ ਖੜ੍ਹ ਗਈ।
ਜੀ।
ਖੜਨ ਤੋਂ ਬਾਅਦ ਕਾਫੀ ਮੁੰਡੇ ਸੀ, ਜਿੰਨਾ ਸੱਤ ਅੱਠ ਮੁੰਡੇ ਜਿਨ੍ਹਾਂ ਨੇ ਮੂੰਹ ਵਲੇਟੇ ਹੋਏ ਸੀ।
ਜੀ।
ਤੇ ਅਚਾਨਕ ਹਮਲਾ ਕਰ ਦਿੱਤਾ ਤੇ ਬਸ ਉੱਥੇ।
ਗੱਡੀ ਵਾਲਿਆਂ ਨੂੰ ਸੱਟਾਂ ਲੱਗੀਆਂ ਜੀ?
ਸੱਟਾਂ ਤਾਂ ਫਿਲਹਾਲ ਸੱਟਾਂ ਤਾਂ ਨਹੀਂ ਲੱਗੀਆਂ।
ਜੀ।
ਤੇ ਬਸ ਤੋੜ ਭੰਨ ਹੋਈ ਜਿਹੜੀ ਗੱਡੀ, ਸ਼ੀਸ਼ੇ ਸ਼ੂਸ਼ੇ ਵਗੈਰਾ।
ਇੱਕ 29 ਲੱਖ ਰੁਪਏ ਦੀ ਗੱਲ ਕਹਿ ਰਹੇ ਵੀ ਲੁੱਟ ਖੋਹ ਹੋਈ ਹੈ ਜੀ।
ਨਾ ਨਾ ਜੀ, ਕੋਈ ਕਿਸੇ ਨਾ ਨਾ ਨਾ, ਉਹਨਾਂ ਨੂੰ ਮੌਕਾ ਨਹੀਂ ਦਿੱਤਾ ਬਾਹਰ ਨਿਕਲਣ ਦਾ।
ਅੱਛਾ, ਉਹ ਗੱਡੀ ਲੈ ਕੇ ਚਲੇ ਗਏ?
ਲੈ ਕੇ ਚਲੇ।
ਗੱਡੀ ਚੋਂ ਬਾਹਰ ਨਿਕਲੇ ਸੀ ਵੀਰੇ?
ਨਾ ਨਾ ਨਾ, ਮਤਲਬ।
ਜੀ, ਤੁਸੀਂ ਮੌਕੇ ਤੇ ਸੀ?
ਹਾਂ, ਮੌਕੇ ਤੇ।
ਹੋਈ ਸੀ, ਸਕਾਰਪੀਓ ਗੱਡੀ ਟੁੱਟੀ ਸੀ, ਉਸ ਦੇ ਸਬੰਧ ਵਿੱਚ ਤੁਸੀਂ ਮੌਕੇ ਤੇ ਸੀ ਜੀ?
ਬਿਲਕੁਲ ਜੀ, ਮੌਕੇ ਤੇ ਸੀ, ਪਹੁੰਚ ਗਿਆ। ਜਿਸ ਟਾਈਮ ਗੱਡੀ ਕਾਲੀ ਸੀਗੀ, ਉਹ ਪਹਿਲਾਂ ਕਿਤੇ ਹੁੱਲੜਬਾਜੀ ਹਜ਼ਾਰੇ ਕਰਦੇ ਆਏ ਸੀਗੇ, ਜਿਹੜੇ ਮੇਰੇ ਸੁਣਨ ਮੁਤਾਬਕ ਆਈ ਗੱਲ। ਉਸ ਤੋਂ ਬਾਅਦ ਜਿਹੜੇ ਮੁੰਡਿਆਂ ਨੇ ਮੋਟਰਸਾਈਕਲ ਜਿਹੜੇ ਮਗਰ ਲਾਏ ਸੀਗੇ, ਚਾਰ ਪੰਜ ਮੁੰਡੇ ਸੀਗੇ।
ਜੀ ਜੀ।
ਉਹਨਾਂ ਆ ਕੇ ਇੱਟਾਂ ਰੋੜੇ ਮਾਰੇ ਨੇ ਗੱਡੀ ਨੂੰ, ਗੱਡੀ ਦਾ ਸ਼ੀਸ਼ਾ ਟੁੱਟਿਆ ਹੈ। ਉਸ ਤੋਂ ਬਾਅਦ ਜੀ ਉਹਨਾਂ ਕੋਲ ਕੋਈ ਕਿਸੇ ਤਰ੍ਹਾਂ ਉਹਨਾਂ ਬੈਗ ਵਗੈਰਾ, ਰਾਤ ਕਹਿ ਰਹੇ ਸੀ ਡੀਐਸਪੀ ਸਾਹਿਬ, ਬੈਗ ਵਗੈਰਾ ਉਹਨਾਂ ਕੋਲ ਕੋਈ ਨਹੀਂ ਸੀਗਾ ਜੀ।
ਜੀ, ਇੱਥੋਂ ਉਹਨਾਂ ਨੂੰ ਕੋਈ ਸੱਟਾਂ ਵਗੈਰਾ ਲੱਗੀਆਂ ਜੀ?
ਕੋਈ ਸੱਟ ਨਹੀਂ ਲੱਗੀ ਜੀ। ਉਹਨਾਂ ਨੇ ਗੱਡੀ ਭਜਾ ਲਈ, ਨਾ ਹੀ ਗੱਡੀ 'ਚੋਂ ਬੰਦਾ ਇੱਥੇ ਉਤਰਾ ਜੀ। ਉਹਨਾਂ ਗੱਡੀ ਜਿਵੇਂ ਪਿੱਛੋਂ ਸ਼ੀਸ਼ੇ ਦੇ ਇੱਟ ਵੱਜੀ ਏ, ਉਹਨਾਂ ਐਵੇਂ ਗੱਡੀ ਭਜਾ ਲਈ, ਕੋਈ ਬੰਦਾ ਨਹੀਂ ਰੁਕਿਆ। ਉਹਨਾਂ ਕਾਫੀ ਜ਼ਿਆਦਾ ਸਾਡੇ ਪਿੰਡ ਦੇ ਵਿੱਚੋਂ ਗੱਡੀ ਤੇਜ਼ ਕੱਢੀ ਹੈ ਜੀ।
ਸਰਪੰਚ ਸਾਹਿਬ, ਇੱਕ 29 ਲੱਖ ਦਾ ਇਲਜ਼ਾਮ ਲੱਗ ਰਿਹਾ ਵੀ ਜਿਹੜੇ ਇੱਥੋਂ ਆਏ ਸੀ ਹਜ਼ਾਰਾ ਰਾਮ ਸਿੰਘ ਵਾਲੇ ਦਾ ਜਾਂ ਕੁੱਟਮਾਰ ਜਿੰਨਾ ਕੀਤੀ, 29 ਲੱਖ ਰੁਪਈਆ ਖੋਹ ਕੇ ਲੈ ਗਏ ਜੀ।
ਬਿਲਕੁਲ ਜੀ, ਆਪਾਂ ਨੂੰ ਇਹ ਨਹੀਂ ਪਤਾ, ਜਿਹੜੇ ਮੁੰਡੇ ਸੀ ਬਾਹਰ ਦੇ ਸੀ, ਸਾਡੇ ਪਿੰਡ ਦੇ ਬੰਦੇ ਦੇ ਵਿੱਚ ਕੋਈ ਨਹੀਂ ਸੀਗੇ ਜੀ। ਤੇ ਨਾ ਹੀ ਅਸੀਂ ਉਹਨਾਂ ਨੂੰ ਜਾਣਦੇ ਜਿਹਨਾਂ ਦੀ ਗੱਡੀ ਟੁੱਟੀ ਹੈ। ਜੋ ਅਸੀਂ ਸੱਚ ਬੋਲ ਰਹੇ ਹਾਂ ਜੀ, ਕੋਈ ਪੈਸੇ ਦੇ ਉੱਤੇ ਕੋਈ ਇੱਥੇ ਕੈਮਰੇ ਦੇ ਸਾਹਮਣੇ ਸੀਸੀ ਕੈਮਰੇ ਫੁਟੇਜ ਕਢਾ ਲੈਣ, ਕੋਈ ਉਹਦੇ ਵਿੱਚ ਬੰਦਾ ਕੋਈ ਪੈਸੇ ਲੈ ਕੇ ਨਹੀਂ ਜਾ ਰਿਹਾ, ਨਾ ਹੀ ਕੋਈ ਉਹਨਾਂ ਕੋਲ ਹੋਰ ਚੀਜ਼ ਹੈਗੀ ਜੀ।
ਸਰਪੰਚ ਸਾਹਿਬ, ਰਾਤ ਡੀਐਸਪੀ ਸਾਹਿਬ, ਐਸਐਚ ਸਾਹਿਬ ਆਏ ਸੀ, ਕੀ ਕਹਿ ਗਏ ਪਿੰਡ ਵਿੱਚ ਜੀ?
ਉਹੀ ਇਹ ਗੱਲ ਕਰ ਗਏ, ਜੋ ਸੱਚ ਹੋਇਆ ਜੀ ਸੱਚ ਕਰਾਂਗੇ। ਬਾਕੀ ਸਾਡੇ ਪਿੰਡ ਦੇ ਬੰਦੇ ਜਿਨ੍ਹਾਂ ਮੌਕੇ ਤੇ ਸੀ, ਮੇਰੇ ਨਾਲ ਹੋਰ ਵੀ ਕਾਫੀ ਲੇਡੀਜ਼ ਸੀਗੇ ਸਾਬਕਾ ਮੈਂਬਰ, ਉਹਨਾਂ ਵੀ ਜੋ ਮੌਕਾ ਵੇਖਿਆ, ਪੈਸੇ ਦਾ ਕੋਈ ਲੈਣ ਦੇਣ ਨਹੀਂ ਹੋਇਆ, ਨਾ ਹੀ ਚੱਕੇ ਉਹਨਾਂ ਜੀ ਪੈਸੇ। ਬਾਕੀ ਇਹਨਾਂ ਦੀ ਹੁੱਲੜਬਾਜ਼ੀ ਜ਼ਰੂਰ ਹੋਈ ਹੈ ਜੀ। ਇਹਨਾਂ ਦਾ ਕੋਈ ਪਿੱਛੇ ਰੰਜਿਸ਼ ਹੈ, ਜਿਵੇਂ ਅੱਜ ਸੁਣਨ ਦੇ ਮੁਤਾਬਕ ਸਾਡੇ ਕੋਲ ਗੱਲ ਆਈ ਹੈ, ਇਹਨਾਂ ਕੋਈ ਕੁੱਟਮਾਰ ਪਹਿਲਾਂ ਕੀਤੀ ਸੀ ਉੱਥੇ ਜਿਹੜੇ ਆਪਣੇ ਬੰਦਗੀ 'ਚ ਗਏ ਸੀਗੇ, ਉਦੋਂ ਇਹਨਾਂ ਦੀ ਰੰਜਿਸ਼ ਚੱਲਦੀ ਆਈ ਹੈ। ਤੇ ਜਿਹੜੀ ਅੱਜ ਮੇਰੇ ਕੋਲ ਗੱਲ ਆਈ ਹੈ, ਹਜ਼ਾਰੇ ਦੇ ਕੁਝ ਬੰਦਿਆਂ ਮੋਹਤਬਰ ਨੇ ਗੱਲ ਕੀਤੀ ਹੈ, ਉਹ ਕਹਿੰਦੇ ਵੀ ਇਹ ਗੱਲ ਹੈ, ਇਹਨਾਂ ਨੇ ਆ ਕੇ ਸਾਡੇ ਪਿੰਡ 'ਚ ਘੁੰਮਦੇ ਫਿਰਦੇ ਨੇ ਗੱਡੀ ਲੈ ਕੇ, ਉਸ ਤੋਂ ਬਾਅਦ ਇਹਨਾਂ ਆ ਕੇ ਮੁੰਡੇ ਦੇ ਕੁੱਟਮਾਰ ਦੁਕਾਨ ਤੇ ਕੀਤੀ ਹੈ। ਕੁੱਟਣ ਤੋਂ ਬਾਅਦ ਇਹਨਾਂ ਗੱਡੀ ਭਜਾ ਲਈ ਤੇ ਮੁੰਡਿਆਂ ਨੇ ਮਗਰ ਮੋਟਰਸਾਈਕਲ ਲਾਏ ਨੇ, ਉੱਥੇ ਜਾ ਕੇ ਅੱਗੋਂ ਕ੍ਰੋਸਿੰਗ ਸੀ, ਗੱਡੀ ਆਈ ਤੇ ਉੱਥੇ ਜਾ ਕੇ ਇਹਨਾਂ ਇੱਟਾਂ ਰੋੜੇ ਮਾਰੇ ਨੇ ਤੇ ਹੁੱਲੜਬਾਜ਼ੀ ਹੋਈ ਹੈ ਜੀ।
ਇਹ ਸਰਪੰਚ ਸਾਹਿਬ ਪਾਸਟਰ ਨੇ ਜਿਹੜੇ ਗੱਡੀ ਲੈ ਕੇ ਆਏ ਸੀ ਰਾਤ?
ਬਿਲਕੁਲ ਜੀ, ਦੱਸਣ ਚ ਪਾਸਟਰ ਆ ਰਿਹਾ ਜੀ।
ਜੀ। ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਜੋਗਿੰਦਰ ਸਿੰਘ ਜੀ।
ਜੀ, ਪਿੰਡ ਕਿਹੜਾ ਜੀ?
ਪਿੰਡ ਹਜ਼ਾਰਾ ਰਾਮ ਸਿੰਘ ਵਾਲਾ ਜੀ।
ਸਰਪੰਚ ਸਾਹਿਬ, ਜੋ ਰਾਤ ਸੁਣਨ ਚ ਆ ਰਹੀ ਘਟਨਾ, ਸਕਾਰਪੀਓ ਗੱਡੀ ਦਾ ਤੋੜ ਭੰਨ ਹੋਈ ਹੈ, ਉਹਦੇ ਬਾਰੇ ਜਾਣਕਾਰੀ।
ਕੱਲ ਸ਼ਾਮ ਦੀ ਗੱਲ ਹੈ ਜੀ, 6, 6:30 ਦਾ ਟਾਈਮ ਸੀ, ਅਸੀਂ ਇੱਥੇ ਖੜੇ ਸੀ ਆਪਣੇ ਘਰ ਕੋਲ ਜੀ, ਤੇ ਕਾਲੇ ਰੰਗ ਦੀ ਗੱਡੀ ਲੰਘੀ, ਉਹਦੇ 'ਚ ਪੰਜ ਸੱਤ ਮੁੰਡੇ ਸੀ, ਉਹਨੇ ਦੋ ਤਿੰਨ ਚੱਕਰ ਮਾਰੇ ਨੇ ਇਸ ਪਾਸੇ ਜੀ। ਉਸ ਤੋਂ ਬਾਅਦ ਅਸੀਂ ਚਲੇ ਗਏ ਜਲਾਲਾਬਾਦ। ਤੇ ਉਸ ਤੋਂ ਬਾਅਦ 8, 8:30 ਵਜੇ ਸਾਨੂੰ ਫੋਨ ਆਇਆ ਥਾਣੇ ਵਿੱਚੋਂ ਵੀ ਤੁਹਾਡੇ ਪਿੰਡ ਕੋਈ ਲੜਾਈ ਝਗੜਾ। ਮੈਂ ਜਨਾਬ, ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਕੀ ਲੜਾਈ ਹੋਈ ਹੈ ਕਿ ਨਹੀਂ ਹੋਈ। ਤੇ ਅਸੀਂ ਉਸ ਤੋਂ ਬਾਅਦ ਮੈਨੂੰ ਇਸ ਮਸਲੇ ਦਾ ਬਿਲਕੁਲ ਨਹੀਂ ਪਤਾ।
ਸਰਪੰਚ ਸਾਹਿਬ, ਗੱਡੀ ਤੁਸੀਂ ਆਪ ਦੇਖੀ ਹੈ, ਕਿੱਥੇ ਖੜੇ ਸੀ ਤੁਸੀਂ?
ਨਹੀਂ, ਗੱਡੀ ਅਸੀਂ ਇੱਥੇ ਦੋ ਤਿੰਨ ਚੱਕਰ ਲਾਉਂਦੇ ਵੇਖੀ, ਕਾਲੇ ਰੰਗ ਦੀ ਗੱਡੀ ਸੀ, ਉਹਦੇ ਪੰਜ ਸੱਤ ਮੁੰਡੇ ਹੈਗੇ ਸੀ।
ਤੁਸੀਂ ਕਿੱਥੇ ਖੜੇ ਸੀ?
ਅਸੀਂ ਆਪਣੇ ਘਰ ਦੇ ਕੋਲ ਖੜੇ ਸੀ।
ਕੀ ਨਾਮ ਹੈ ਤੁਹਾਡਾ ਜੀ?
ਜੋਗਿੰਦਰਾ ਰਾਣੀ।
ਜੀ, ਜੋ ਤੁਸੀਂ ਦੱਸ ਰਹੇ ਸੀ ਚਰਚ ਵਿੱਚ ਕੁੱਟਮਾਰ ਕਿਸ ਤਰ੍ਹਾਂ ਹੋਈ, ਉਹਦੀ ਪੂਰੀ ਕਹਾਣੀ ਕੀ ਹੈ, ਦੱਸਿਓ ਜੀ।
ਸਾਡਾ ਮੁੰਡਾ ਗਿਆ ਸੀ, ਉਹਨੂੰ ਬੁਲਾਇਆ ਨੇ ਧੋਖੇ ਨਾਲ ਪਾਸਟਰਾਂ ਨੇ ਫੋਨ ਕਰਕੇ ਕੁੜੀ ਕੋਲੋਂ, ਤੇ ਉੱਥੇ ਗਿਆ ਸੀ ਤੇ ਉਹਨੂੰ ਕੁੱਟਮਾਰ ਕਰਨ ਲੱਗ ਪਏ ਸੀ। 5 ਮਿੰਟ ਹੀ ਹੋਏ ਸੀ ਸਾਡੇ ਮੁੰਡੇ ਨੂੰ ਗਏ ਨੂੰ, ਤੇ ਸਾਨੂੰ ਉਹਨੇ ਫੋਨ ਕੀਤਾ, ਆਂਦਾ, "ਮੰਮੀ ਛੇਤੀ ਡੈਡੀ ਆ ਜਾਓ, ਮੈਨੂੰ ਇਸ ਤਰ੍ਹਾਂ ਵੀ ਚਰਚ ਵਿੱਚ ਵੀ ਮਾਰ ਮਾਰ ਰਹੇ ਨੇ।" ਫਿਰ ਅਸੀਂ ਗਏ ਸੀ ਤੇ ਅਸੀਂ ਅਜੇ ਅੰਦਰ ਵੜੇ ਸੀ, ਛੋਟੀ ਜਿਹੀ ਵੀ ਕਮਰਾ ਹੈਗਾ ਆ, ਉਹਦੇ 'ਚ ਪੱਖਾ ਵੀ ਕੋਈ ਨਹੀਂ ਹੈਗਾ ਸੀ, ਤੇ ਉੱਥੇ ਫਿਰ ਸਾਨੂੰ ਵੀ ਕੁੱਟਮਾਰ ਕਰਨ ਲੱਗ ਪਏ ਸੀ। ਤੇ ਫਿਰ ਉਸ ਤੋਂ ਬਾਅਦ ਸਾਨੂੰ 3 ਘੰਟੇ ਵੀ ਬੰਦੀ ਬਣਾ ਤੇ ਰੱਖਾ ਨੇ, ਤੇ ਉਸ ਤੋਂ ਬਾਅਦ ਬੰਦਗੀ ਖਤਮ ਹੋਈ ਆ ਤੇ ਆਂਹਦੇ ਨੇ ਹੁਣ ਤੁਸੀਂ ਇੱਕ ਗਲਤੀ ਮੰਨੋ ਆਖੇ, ਕੁੱਟਦੇ ਸੀ ਜੋ ਨਹੀਂ ਬੋਲਦੇ ਸੀ ਤਾਂ। ਤੇ ਆਂਹਦੇ ਨੇ ਤੁਸੀਂ ਹੁਣ ਗਲਤੀ ਫਿਰ ਸਾਰੇ ਕੋਲ ਸਾਡੇ ਕੋਲ ਗਲਤੀ ਮਨਾ ਤੇ ਇਸ ਤਰ੍ਹਾਂ ਕਿਹਾ ਨੇ ਵੀ ਤੁਸੀਂ ਐਂ ਆਖੋ ਵੀ ਪਾਸਟਰਾਂ ਦੀ ਕੋਈ ਗਲਤੀ ਨਹੀਂ, ਜੋ ਕੁਛ ਵੀ ਹੋਇਆ ਬਾਹਰ ਹੋਇਆ ਹੈ, ਵੀ ਇੱਥੇ ਕੋਈ ਕੁਛ ਵੀ ਨਹੀਂ ਹੋਇਆ। ਤੇ ਅਸੀਂ ਉਸ ਤੋਂ ਬਾਅਦ ਗਲਤੀ ਮਨਾ ਲਈ। ਸਾਡੇ ਮੁੰਡੇ ਨੂੰ ਕਹਿੰਦੇ ਨੇ ਪੈਰੀ ਹੱਥ ਲਾ, ਤੇ ਉਹਨੇ ਸਾਡੇ ਮੁੰਡੇ ਨੂੰ ਪੈਰੀ ਹੱਥ ਲਾਏ ਨੇ। ਫਿਰ ਆਪ ਪਾਸਟਰ ਨੇ ਪਹਿਲਾਂ ਮਾਰਿਆ ਹੈ ਤੇ ਉਸ ਤੋਂ ਬਾਅਦ ਫਿਰ ਉਹ ਕਿਹੜੇ ਮੁੰਡੇ ਖੜੇ ਸੀ, 50 ਮੁੰਡਾ ਹੈਗਾ ਸੀ, ਉਹਨੂੰ ਕਹਿੰਦੇ ਨੇ ਹੁਣ ਇਹਨੂੰ ਕੁੱਟ ਲਓ। ਫਿਰ ਉਹ ਕੁੱਟਣ ਲੱਗ ਪਏ ਸੀ। ਸਾਨੂੰ ਤਾਂ ਨੇੜੇ ਨਹੀਂ ਜਾਣ ਦਿੰਦੇ ਸੀ ਸਾਨੂੰ, ਕਿਉਂਕਿ ਇਹਨਾਂ ਸਾਰੇ ਅੱਗੋਂ ਖੜ੍ਹ ਗਏ ਸੀ। ਤੇ ਅਸੀਂ ਫਿਰ ਮੈਂ ਪਾਸਟਰ ਫਿਰ ਕੁੱਟ ਤੇ ਉਰਾ ਹੋ ਗਏ, ਮੁੰਡੇ ਫਿਰ ਕੁੱਟੀ ਗਏ। ਮੈਂ ਕਿਹਾ ਵੀ ਵੀਰੇ ਤੁਸੀਂ, ਮੈਂ ਪੈਰੀ ਪਾਸਟਰ ਦੇ ਡਿੱਗ, ਮੈਂ ਕਿਹਾ ਸਾਡੇ ਮੁੰਡੇ ਨੂੰ ਛੱਡ ਜਾ, ਉਹਨੂੰ ਸਾਹ ਚੜ੍ਹਦਾ ਆ। ਤੇ ਉਹ ਪਾਸਟਰ ਕਹਿੰਦਾ ਤੂੰ ਮਰ ਜਾਵੇ ਮਰਦਾ ਹੈ ਤਾਂ। ਤੇ ਉਸ ਤੋਂ ਬਾਅਦ ਫਿਰ ਕਿਹੜਾ ਮੁੰਡਾ ਮੇਰੇ ਵੀਰਾ ਇੱਥੋਂ ਗਿਆ ਸੀ ਤੇ ਉਹ ਵੀਡੀਓ ਬਣਾਉਣ ਲੱਗ ਪਿਆ ਸੀ ਤੇ ਉਹ ਵੀਡੀਓ ਬਣਾਉਂਦਾ ਪਿਆ ਸੀ ਤੇ ਫਿਰ ਉਦੋਂ ਛੁੱਟ ਤੇ ਫਿਰ ਇਹਨੂੰ ਕੁੱਟਣ ਲੱਗ ਪਏ ਸੀ।
ਜਿਹੜਾ ਵੀਡੀਓ ਬਣਾ ਰਿਹਾ ਸੀ ਉਹਨੂੰ ਵੀ ਕੁੱਟਿਆ?
ਹਾਂ, ਉਹਨੂੰ ਵੀ ਕੁੱਟਿਆ ਨੇ।
ਵੀਡੀਓ ਹੈਗੀ ਆ ਤੁਹਾਡੇ ਕੋਲ?
ਵੀਡੀਓ ਉਹਨਾਂ ਡਿਲੀਟ ਕਰ ਦਿੱਤੀ ਸੀ ਉਦੋਂ ਹੀ। ਆਂਹਦੇ ਡਿਲੀਟ ਕਰ, ਨਹੀਂ ਤਾਂ ਅਸੀਂ ਤੁਹਾਨੂੰ ਮਾਰ ਦੇਣਾ ਆ। ਫਿਰ ਉਹ ਡਿਲੀਟ ਵੀਡੀਓ ਕਰ ਦਿੱਤੀ ਨੇ ਸਾਡੀ।
ਕੀ ਨਾਂ ਸੀ ਪਾਸਟਰ ਦਾ?
ਪਾਸਟਰ ਦਾ ਰਣਜੀਤ ਸੰਧੂ।
ਸੰਧੂ ਸੀ।
ਹਾਂਜੀ।
ਜੀ, ਇਹ ਕਿਉਂ ਕੁੱਟਿਆ? ਵਜ੍ਹਾ ਰੰਜਿਸ਼ ਕੀ ਹੈ? ਕਿਉਂ ਤੁਹਾਡੇ ਮੁੰਡੇ ਨੂੰ ਕਿਉਂ ਕੁੱਟਿਆ ਉਹਨੇ?
ਪਤਾ ਨਹੀਂ, ਉਹਨਾਂ ਧੋਖੇ ਨਾਲ ਬੁਲਾਇਆ ਸੀ, ਸਾਨੂੰ ਇਹ ਨਹੀਂ ਪਤਾ ਹੈਗਾ ਨਾ।
ਜੀ।
ਹਾਂ, ਧੋਖੇ ਨਾਲ ਸਾਡੇ ਮੁੰਡੇ ਨੂੰ ਬੁਲਾ ਲਿਆ। 5 ਮਿੰਟ ਹੀ ਹੋਏ ਨੇ ਜੇ ਘਰੇ ਗਏ, ਘਰੋਂ ਗਏ ਨੂੰ 5 ਮਿੰਟਾਂ ਚ ਲਾਧੂਕੇ ਪਹੁੰਚ ਗਿਆ ਸੀ।
ਤੇ ਕੱਲ ਸ਼ਾਮ ਨੂੰ ਕੀ ਗੱਲਬਾਤ ਹੋਈ ਸੀ? ਕੱਲ ਸ਼ਾਮ ਨੂੰ ਫਿਰ ਲੜਾਈ ਹੋਈ ਹੈ?
ਲੜਾਈ ਇਸ ਤਰ੍ਹਾਂ ਹੋਈ ਸੀ, ਅਸੀਂ ਆਏ ਸੀ ਤੇ ਪਹਿਲਾਂ ਧਮਕੀਆਂ ਦਿੱਤੀਆਂ ਨੇ ਸਾਨੂੰ ਫੋਨ ਵਿੱਚ ਉਹਨਾਂ, ਤੇ ਸਾਡੇ ਕੋਲ ਹੈਗੇ ਨੇ ਵੀ ਰਿਕਾਰਡਿੰਗ ਵੀ ਹੈਗੀ ਹੈ।
ਰਿਕਾਰਡਿੰਗ ਹੈਗੀਆਂ ਤੁਹਾਡੇ ਕੋਲ?
ਹਾਂਜੀ, ਤੇ ਉਹਨੇ ਧਮਕੀਆਂ ਦਿੱਤੀਆਂ ਸੀ। ਅਸੀਂ ਇੱਕ ਚੱਲ ਕਿਹੜਾ ਅੱਗੇ ਹੋ ਗਿਆ ਹੋ ਗਿਆ, ਤੇ ਅਸੀਂ ਤਾਂ ਵੀ ਟੁਰਨਾ ਹੀ ਹੈ ਕਿਤੇ ਵੀ ਕਿ ਜਾਣਾ ਹੀ ਹੈ। ਤੇ ਅਸੀਂ ਆਏ ਸੀ, ਅਸੀਂ ਅੱਗੇ ਹੈਗੇ ਸੀ ਤੇ ਪਾਸਟਰ ਦੀ ਮਗਰ ਗੱਡੀ ਆ ਗਈ ਸੀ ਤੇ ਇੱਥੇ ਆ ਤੇ ਸਾਡਾ ਮੁੰਡਾ ਉਹ ਬੈਠਾ ਸੀ ਤੇ ਉਹਦੇ ਨਾਲ ਕੁੱਟਮਾਰ ਕਰਨ ਲੱਗ ਗਏ। ਕੁੱਟਮਾਰ ਕਰਦੇ ਤੇ ਭੱਜੇ ਚੱਲੇ ਸੀ ਤੇ ਫਿਰ ਇਹ ਸਾਰੇ ਉਹ ਮਗਰ ਫਿਰ ਕਿਹੜੇ ਫੱਤੂ ਵਾਲੇ ਦੇ ਗਏ ਸੀ ਤੇ ਉਹਨਾਂ ਫਿਰ ਵੜ ਲਿਆ ਸੀ ਫਿਰ ਇਸ ਤਰ੍ਹਾਂ ਫਿਰ।
ਇਹ ਜਿਹੜੀ ਤੁਹਾਡੇ ਮੁੰਡੇ ਨਾਲ ਕੁੱਟ ਮਾਰ ਹੋਈ, ਕਿੰਨੇ ਦਿਨ ਹੋ ਗਏ? ਤੁਸੀਂ ਦਰਖਾਸਤ ਦਿੱਤੀ ਸੀ?
ਹਾਂਜੀ, ਦਰਖਾਸਤ ਲਾਈ ਹੋਈ ਸੀ।
ਇਹ ਕਿਹੜੇ ਦਿਨ ਦੀ ਗੱਲ ਹੈ ਜੀ?
ਇਹ ਐਤਵਾਰ ਦੀ ਗੱਲ ਹੈ।
ਦਰਖਾਸਤ ਕਿੱਥੇ ਲਾਈ ਸੀ?
ਦਰਖਾਸਤ ਲਾਧੂਕੇ ਲਾਈ ਸੀ ਤੇ ਕਬਾਏ ਦੋ ਥਾਈਂ।
ਅੱਛਾ, ਕੋਈ ਕਾਰਵਾਈ ਹੋਈ ਹੈ?
ਅਜੇ ਤੱਕ ਤਾਂ ਨਹੀਂ ਹੋਈ ਸਾਡੀ ਸੁਣਵਾਈ।
ਅੱਛਾ, ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੁੰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੈ ਬਸ, ਅਗਾਂਹ ਨਾ ਕਿਸੇ ਨਾਲ ਐਵੇਂ ਹੋਵੇ, ਨਜਾਇਜ਼ ਬੱਚੇ ਕਟੀਵਾਂ ਨੂੰ। ਛੋਟਾ ਜਿਹਾ ਸਾਡਾ ਬੱਚਾ ਹੈਗਾ ਆ 14 ਸਾਲਾਂ ਦਾ।
14 ਸਾਲ ਉਮਰ ਹੈ?
ਹਾਂਜੀ।
ਜੀ, ਤੇ ਉਹਨੂੰ ਦਾਖਲ ਨਹੀਂ ਕਰਾਇਆ ਬੱਚੇ ਨੂੰ, ਰਾਤ ਕੁੱਟ ਮਾਰ ਹੋਈ ਹੈ?
ਦਾਖਲ ਉਹਨੂੰ ਸਾਨੂੰ ਧਮਕੀ ਦਿੱਤੀ ਸੀ ਨਾ, ਤੁਸੀਂ ਦਾਖਲ ਕਰਾਓ ਦੇ ਤਾਂ ਫਿਰ ਤੁਹਾਡੇ ਨਾਲ ਕੁੱਟ ਮਾਰ ਕਰਾਂਗੇ। ਅਸੀਂ ਗਰੀਬ ਹੈਗੇ ਆ, ਅਸੀਂ ਕਿੱਥੋਂ ਪੈਸਾ ਲਾਈਏ ਹੈ? ਸੱਜੀ ਦਿਹਾੜੀ ਕਰਕੇ ਅਸੀਂ ਇਹ ਗੁਜ਼ਾਰਾ ਕਰੀਦਾ ਹੈ।
ਉਹ ਰਿਕਾਰਡਿੰਗਾਂ ਸਾਨੂੰ ਦੇ ਸਕਦੇ ਹੋ ਜਿਹੜੀ ਤੁਹਾਡੇ ਕੋਲ ਹੈਗੀ ਆ ਪਾਸਟਰਾਂ ਦੀ?
ਹਾਂਜੀ, ਉਹ ਦੇ ਦੇਵਾਂਗੇ, ਹਾਂਜੀ।
ਕੀ ਹੈ?
ਇਹ ਕਹਾਣੀ ਜੀ, ਉਹ ਤਾਂ ਰੰਜ ਮਾਰ ਰਹੇ ਨੂੰ ਵੀ ਉਹ ਮੁੰਡੇ ਦਾ ਵੀ ਮਾਮਾ ਹੈਗਾ ਬੱਬੂ ਤੇ ਮੇਰਾ ਦੋਹਤਰਾ ਹੈ।
ਠੀਕ ਹੈ।
ਤੇ ਉਹਨੇ ਕਿਹਾ ਵੀ ਇਹ ਵੀ ਕਿਉਂ ਵੀ ਇਹਨਾਂ ਦੀ ਮਾੜੇ ਮੋਟੇ ਵੀ ਇਮਦਾਦ ਕਰਦੇ ਨੂੰ।
ਠੀਕ ਹੈ।
ਤੇ ਉਹ ਤਾਂ ਕਰਕੇ ਇਹ ਉਹ ਰੰਜ ਮਾਰ ਰਹੇ ਨੇ ਵੀ ਇਹਨਾਂ ਦੇ ਮਗਰ ਕੋਈ ਟੁਰਨ ਨਾਲ ਨਾ ਹੋਵੇ।
ਠੀਕ ਹੈ।
ਹਾਂ।
ਤੇ ਵਜ੍ਹਾ?
ਵਜ੍ਹਾ ਜੀ, ਉਹ ਰੰਜ ਹੀ ਮਾਰ ਰਹੇ ਨੂੰ ਵੀ ਇਹਨਾਂ ਦੀ ਕਿਉਂ ਪੱਖਦਾਰੀ ਕਰ ਰਹੇ ਨੇ ਵੀ ਜਾਂ ਨਾਲ ਕੇ ਟੁਰਦੇ ਆ।
ਨਹੀਂ, ਅਸਲ ਕਹਾਣੀ ਕਿੱਥੋਂ ਸ਼ੁਰੂ ਹੋਈ ਸੀ ਚਰਚ ਵਿੱਚ?
ਅਸਲ ਤਾਂ ਜੀ ਉਹਨਾਂ ਨੇ ਵੀ ਲੜਕੇ ਨੂੰ ਪਹਿਲਾਂ ਗਿਆ ਸੀ ਉੱਥੇ ਤੇ ਉਹਨੂੰ ਕੁੱਟਿਆ ਹੈ, ਬੜਾ ਹੀ ਕੁੱਟਿਆ ਆਦੇ ਮਨ ਤਾਂ।
ਬੱਬੂ ਦੇ ਭਾਣਜੇ ਨੂੰ?
ਹਾਂ, ਬੱਬੂ ਦੇ ਭਾਣਜੇ ਨੂੰ, ਮੇਰਾ ਦੋਹਤਰਾ ਹੈ।
ਛੁਡਾਣ ਗਿਆ ਸੀਗਾ?
ਹਾਂਜੀ।
ਬਾਅਦ ਚ ਬੱਬੂ ਛੁਡਾਣ ਗਿਆ ਸੀ?
ਬੱਬੂ ਨਹੀਂ, ਪਹਿਲੇ ਉਹਦਾ ਮਾਂ ਪਿਓ ਗਿਆ ਹੈ।
ਅੱਛਾ, ਪਹਿਲੇ ਮਾਂ ਪਿਓ।
ਆ ਮਾਂ ਪਿਓ, ਇੱਕ ਤਾਇਆ ਗਿਆ, ਇੱਕ ਉਹਦੀ ਮਾਂ ਗਈ ਤੇ ਇੱਕ ਤਾਈ ਗਈ। ਇਹ ਚਾਰ ਜਣੇ ਗਏ ਨੇ, ਇਹਨਾਂ ਚਾਰਾਂ ਨੂੰ ਉਠਾ ਲਿਆ ਉਹਨਾਂ।
ਉਹਨਾਂ ਨੂੰ ਵੀ ਕੁੱਟਿਆ?
ਹਾਂ, ਪਾਸਟਰ ਵੀ ਤੇ ਹਾਰੇ ਕੇ ਜੁੱਪ ਗਏ ਨੇ ਕੁੱਟਣ। ਇਹਨਾਂ ਨੂੰ ਧਰੂਹੀ ਫਿਰ ਲੱਤਾਂ ਤੋਂ ਕਦੇ ਬਾਹਾਂ ਤੋਂ ਕੋਈ ਫੜ ਤੇ। ਤੇ ਫਿਰ ਇਹਨਾਂ ਦੇ ਪੈਰੀਂ ਵੀ ਹੱਥ ਲਵਾਏ ਨੇ। ਤੇ ਇਹਨਾਂ ਮਿੰਨਤ ਚਾਰਾ ਕੀਤਾ ਵੀ ਕਿਵੇਂ ਜਾਂਦੇ, ਹੱਦ ਗੈਲ ਛੱਡੋ ਵੀ ਨਾ ਮਾਰੋ। ਉਹ ਕਹਿੰਦੇ ਤੁਹਾਨੂੰ ਅਸੀਂ ਜਾਨੋਂ ਮਾਰ ਕੇ ਛੱਡਣਾ ਹੈ। ਤੇ ਫਿਰ ਇਹਨਾਂ ਮਿੰਨਤ ਚਾਰਾ ਕੀਤਾ, ਫਿਰ ਇੱਕ ਵਾਰੀ ਇਹਨਾਂ ਕੋਲ ਵੀ ਮਾਫੀ ਮੰਗਵਾਈ ਨੇ, ਫਿਰ ਪੈਰੀਂ ਪੂਰੀ ਹੱਥ ਲਾਏ ਨੇ, ਫਿਰ ਛੱਡ ਦਿੱਤਾ ਨੇ, ਫਿਰ ਜੁੱਪ ਗਏ ਨੇ ਕੁੱਟਣ।
ਤੁਸੀਂ ਸ਼ਿਕਾਇਤ ਕੀਤੀ ਨਹੀਂ ਥਾਣੇ?
ਥਾਣੇ ਜੀ ਜਨਾਬ, ਉਹ ਆਂਦੇ ਵੀ ਉਹਨਾਂ ਧਮਕੀ ਦਿੱਤੀ ਹੈ ਨਾ ਵੀ ਅਸੀਂ ਤੁਹਾਡਾ ਕੋਈ ਬਾਲੀ ਬੱਚਾ ਨਹੀਂ ਛੱਡਣਾ, ਜੋ ਹੱਦ ਹੈ ਤੁਸੀਂ ਵੀ ਦਰਖਾਸਤ ਦੇ ਦਿੱਤੀ ਤਾਂ। ਤੇ ਉਹ ਬਾਅਦ ਵਿੱਚ ਫਿਰ ਦਰਖਾਸਤ ਦਿੱਤੀ ਹੈ, ਪਹਿਲਾਂ ਉਹਨਾਂ ਸਾਨੂੰ ਧਮਕੀ ਦਿੱਤੀ ਹੈ, ਅਸੀਂ 2-3 ਦਿਨ ਲੇਟ ਫਿਰ ਦਰਖਾਸਤ ਦਿੱਤੀ ਹੈ। ਆ ਪਹਿਲੇ ਨਹੀਂ ਦਰਖਾਸਤ ਦਿੱਤੀ ਵੀ ਉਹਨਾਂ ਧਮਕੀ ਤੋਂ ਅਸੀਂ ਡਰੇ ਰਹੇ ਵੀ ਨਾ ਜਾਣੇ ਐਵੇਂ ਕੀ ਪਤਾ, ਅਸੀਂ ਗਰੀਬ ਮਾੜੇ ਬੰਦੇ, ਠੀਕ ਹੈ ਨਹੀਂ, ਵੀ ਉਹਦੇ ਕੋਲ ਬੰਦੇ ਬਹੁਤ ਹੈਗੇ ਨੇ ਵੀ ਕਿਹੜੇ ਉੱਥੇ ਨਾਮ ਚਰਚਾ ਤੇ ਜਾਂਦੇ ਨੇ, ਤੇ ਵੀ ਉਹਨਾਂ ਨੂੰ ਕੀ ਪਤਾ ਐਵੇਂ ਵੀ ਹੱਦ ਨੂੰ ਹੁੱਲੜਬਾਜ਼ੀ ਕਰ ਲੈਣ, ਠੀਕ ਹੈ ਨਹੀਂ। ਅਸੀਂ ਇਸ ਡਰ ਦੇ ਮਾਰੇ।
ਰਾਤ ਤੁਹਾਡੇ ਲੜਕੇ ਨੂੰ ਜਿਹਦਾ ਨਾਂ ਲੈ ਰਹੇ ਕੁੱਟਿਆ ਸੀਗਾ, ਦਾਖਲ ਹਸਪੀਟਲ ਨਹੀਂ ਹੋਈ?
ਹਾਂਜੀ। ਨਹੀਂ ਜੀ, ਅਸੀਂ ਰਾਤ ਗਏ ਤੇ ਉਹਨਾਂ ਨਹੀਂ ਦਾਖਲ ਕੀਤਾ ਹਸਪਤਾਲ ਵਾਲਿਆਂ, ਹਸਪੀਟਲ ਵਾਲਿਆਂ।
ਕੀ ਕਹਿੰਦੇ ਸੀ?
ਉਹ ਕਹਿੰਦੇ ਅਸੀਂ ਨਹੀਂ ਕਰਨਾ ਤੁਹਾਨੂੰ ਦਾਖਲ, ਜਾਓ ਉੱਠ ਜਾਓ ਤੁਸੀਂ।
ਕਿਹੜੇ ਹਸਪੀਟਲ ਗਏ ਸੀ?
ਅਸੀਂ ਜਲਾਲਾਬਾਦ ਜੀ।
ਸਰਕਾਰੀ ਹਸਪੀਟਲ?
ਹਾਂ, ਸਰਕਾਰੀ ਹਸਪੀਟਲ।
ਕੋਈ ਡਾਕਟਰ ਕਿਹੜਾ ਮੌਕੇ ਪਤਾ, ਕੋਈ ਡਾਕਟਰ ਬਾਰੇ ਕੁਝ ਪਤਾ ਹੈ?
ਡਾਕਟਰ ਜੀ ਨਾਂ ਨੂੰ ਤਾਂ ਨਹੀਂ ਜਾਣਦੇ, ਆਪਾਂ ਤਾਂ ਪਹਿਲੀ ਵਾਰ ਗਏ। ਤੇ ਅੱਗੇ ਤਾਂ ਇੱਥੇ ਦਵਾਈ ਬੂਟੀ ਲੈ ਲਵੀ ਤੇ ਉਹਨੇ ਆਖਿਆ ਵੀ ਅਸੀਂ ਤੁਹਾਨੂੰ ਕੋਈ ਦਾਖਲ, ਕਿਉਂ ਉਹਨਾਂ ਦੇ ਪੈਸਾ ਚੜ੍ਹਿਆ ਹੋਇਆ ਸੀ।
ਠੀਕ ਹੈ।
ਤੇ ਉਹਨਾਂ ਤੇ ਫਿਰ ਸਾਨੂੰ ਦਬਕਣਾ ਹੀ ਸੀ, ਉਹਨਾਂ ਸਾਨੂੰ ਪਿੱਛੇ ਭਜਾ ਦਿੱਤਾ।
ਠੀਕ।
ਆ ਫਿਰ ਅਸੀਂ ਘਰੇ ਆ ਗਏ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਗੁਰਨਾਮ ਸਿੰਘ।
ਪਿੰਡ ਕਿਹੜਾ ਜੀ?
ਹਜ਼ਾਰਾ ਰਾਮ ਸਿੰਘ ਵਾਲਾ।
ਜੋ ਰਾਤ ਘਟਨਾ ਵਾਪਰੀ, ਉਹਦੇ ਬਾਰੇ ਜਾਣਕਾਰੀ ਹੈਗੀ ਹੈ ਤੁਹਾਨੂੰ ਜੀ?
ਹਾਂ, ਥੋੜਾ ਜਿਹਾ ਪਤਾ ਲੱਗਿਆ ਸੀ ਵੀ ਇੱਥੇ ਇੱਕ ਗੱਡੀ ਆਈ ਸੀ ਕਾਲੇ ਰੰਗ ਦੀ। ਉਹਦੇ ਵਿੱਚ 8-10 ਬੰਦੇ ਸਵਾਰ ਸੀ। ਉਹ ਇੱਕ ਦੋ ਵਾਰੀ ਇੱਧਰ ਲੰਘੀ ਟੱਪੀ ਤੇ ਕੁਛ ਦਿਨ ਪਹਿਲਾਂ ਉਹ ਮੁੰਡਿਆਂ ਨੂੰ ਕਿਤੇ ਉਹਨਾਂ ਕੁੱਟਿਆ ਸੀ। ਤੇ ਉਹਦੇ ਬਦਲੇ ਵਿੱਚ ਉਹ ਮੁੰਡੇ ਉਹਨਾਂ ਨੂੰ ਪੁੱਛਣ ਲੱਗੇ ਤੇ ਉਹਨਾਂ ਨੇ ਗੱਡੀ ਲਈ ਭਜਾ। ਤੇ ਇਸ ਤਰ੍ਹਾਂ ਦੀ ਗੱਲ ਸੁਣੀ ਸੀ, ਇਹ ਨਹੀਂ ਪਤਾ ਹੁਣ ਅੱਗੇ ਵੀ ਉਹਨਾਂ ਦੇ ਕੋਲ ਅਸਲਾ ਸੀ ਕਿ ਕੀ ਸੀ ਕਿ ਕੁਛ ਸੀ।
ਅੱਛਾ, ਗੱਡੀ ਵਾਲਿਆਂ ਕੋਲ?
ਹਾਂ, ਤੇ ਹਾਂ, ਦੋ ਵਾਰੀ ਤਿੰਨ ਵਾਰੀ ਵੇਖੀ ਹੈ।
ਗੱਡੀ ਮੰਨ ਲੈ ਤੇ ਲੰਘਦੀ ਦੇਖੀ ਹੈ ਤੁਸੀਂ? ਗੇੜੇ ਮਾਰ ਰਹੇ?
ਹਾਂ, ਹਾਂ।
ਚਰਚ ਲਾਧੂਕਾ ਚਰਚ ਦਾ ਐਜ਼ ਅ ਕਮੇਟੀ ਮੈਂਬਰ ਹਾਂ।
ਜੀ।
ਤੇ ਅਸੀਂ ਜਦੋਂ ਕੱਲ ਜਾ ਰਹੇ ਸੀ, ਰਸਤੇ ਦੇ ਵਿੱਚ ਕੁਝ ਸਾਨੂੰ ਪੇਮੈਂਟ ਦੀ ਲੋੜ ਸੀਗੀ। ਕਿਸੇ ਪਰਸਨ ਕੋਲ ਅਸੀਂ ਕੁਝ 20-25 ਹਜ਼ਾਰ ਰੁਪਈਆ ਲੈਣਾ ਸੀਗਾ।
ਕਿਸ ਵਾਸਤੇ ਲੈਣਾ ਸੀ?
ਜ਼ਮੀਨ ਦੀ ਰਜਿਸਟਰੀ ਦੇ ਲਈ।
ਜੀ।
ਹਾਂਜੀ, ਤੇ ਕੁਝ ਪੇਮੈਂਟ ਸਾਡੇ ਕੋਲ ਸੀਗੀ 32 ਲੱਖ ਦੇ ਸਮਥਿੰਗ ਕੁਝ। ਤੇ ਉਸ ਤੋਂ ਬਾਅਦ ਕੀ ਹੋਇਆ, ਜਦੋਂ ਅਸੀਂ ਸੁਖੇਰੇ ਤੋਂ ਜਾ ਰਹੇ ਸੀ ਫੱਤੂ ਵਾਲੇ ਨੂੰ ਤੇ ਅਸੀਂ ਜਾਣਾ ਸੀ ਟਾਹਲੀ ਵਾਲਾ ਪਿੰਡ ਤੋਂ, ਅਸੀਂ ਉੱਥੋਂ ਪੇਮੈਂਟ ਕਲੈਕਟ ਕਰਨੀ ਸੀ ਤੇ ਰਸਤੇ ਵਿੱਚ ਕੁਝ ਗੁੰਡੇ ਸੀਗੇ, ਗੁੰਡੇ ਟਾਈਪਸ ਮੁੰਡੇ ਸੀਗੇ, ਜਿਨ੍ਹਾਂ ਕੋਲ ਤੇਜ਼ਧਾਰ ਹਥਿਆਰ ਵੀ ਸੀਗੇ ਤੇ ਹੋਰ ਕਿਰਪਾਨਾਂ, ਗੰਡਾਸੇ ਤੇ ਇੱਕ ਕੋਲ ਪਿਸਟਲ ਵੀ ਸੀਗਾ ਸ਼ਾਇਦ। ਤੇ ਜਦੋਂ ਅਸੀਂ ਫੱਤੂਵਾਲ ਤੋਂ ਐਂਟਰ ਕਰ ਰਹੇ ਸੀ ਤੇ ਰਸਤੇ ਦੇ ਵਿੱਚ ਉਹਨਾਂ ਸਾਡੇ ਤੇ ਅਚਾਨਕ ਹੀ ਹਮਲਾ ਕਰਤਾ ਤੇ ਸਾਹਮਣੇ ਤੋਂ ਉਹਨਾਂ ਪਹਿਲਾਂ ਹੀ ਕੁਝ ਪਲਾਨ ਇਦਾਂ ਕੀਤਾ ਹੋਇਆ ਸੀ ਕਿ ਇਹ ਵਾਪਸ ਵੀ ਹਟ ਕੇ ਆਉਣਗੇ। ਤੇ ਜਦੋਂ ਅਸੀਂ ਉੱਥੇ ਆਏ ਸੀਗੇ ਤੇ ਉਹਨਾਂ ਨੇ ਅੱਗੋਂ ਬਾਈਕ ਡੱਕੇ ਹੋਏ ਸੀ ਤੇ ਇੱਕ ਸਾਹਮਣੇ ਤੋਂ ਗੱਡੀ ਵੀ ਉਹਨਾਂ ਡੱਕਤੀ ਸੀ ਮੌਕੇ ਤੇ ਲਿਆ ਕੇ। ਤੇ ਉਸ ਤੇ ਸਾਹਮਣੇ ਸਾਨੂੰ ਬਿਲਕੁਲ ਪਤਾ ਹੀ ਨਹੀਂ ਲੱਗਿਆ, ਇੰਨੇ ਸਾਡੇ ਤੇ ਅਚਾਨਕ ਹਮਲਾ ਉਹਨਾਂ ਕਰਤਾ, ਇੱਟਾਂ, ਰੋੜੇ, ਗੰਡਾਸੇ, ਕਾਪੇ। ਤੇ ਉਸ ਤੋਂ ਬਾਅਦ ਕੀ ਹੋਇਆ, ਸਾਡੀ ਗੱਡੀ ਬਿਲਕੁਲ ਬੇਕਾਰ ਹੋ ਗਈ ਤੇ ਸਾਡੇ ਤੇ ਵੀ ਤਿੰਨ ਚਾਰ ਬੰਦਿਆਂ ਤੇ ਹਮਲਾ ਹੋਇਆ ਤੇ ਉਹਨਾਂ ਨੂੰ ਸੱਟਾਂ ਵੀ ਲੱਗੀਆਂ ਤੇ ਅਸੀਂ
ਜਿਨ੍ਹਾਂ ਨੇ ਹਮਲਾ ਕੀਤਾ, ਉਹਨਾਂ ਦੀ ਗਿਣਤੀ ਕਿੰਨੀ ਸੀ ਤੁਹਾਡੇ ਹਿਸਾਬ ਨਾਲ?
ਉਹਨਾਂ ਦੇ ਲਗਭਗ 20 ਤੋਂ 25 ਸੀਗੇ ਜੀ।
ਪਛਾਣ ਹੋਈ ਕਿਸੇ ਦੀ ਜੀ?
ਇੱਕ ਜਣੇ ਦੀ ਪਛਾਣ ਹੋਈ ਹੈ, ਉਹਦਾ ਨਾਮ ਦੱਸ ਰਿਹਾ ਬੱਬੂ ਸਿੰਘ, ਉਹਦੇ ਪਿਤਾ ਦਾ ਨਾਮ ਪ੍ਰੀਤਮ ਸਿੰਘ ਹੈ ਜੀ।
ਠੀਕ ਹੈ, ਹੁਣ ਕੀ ਮੰਗ ਕਰਦੇ ਹੋ ਜੀ ਪੰਜਾਬ
ਅਸੀਂ ਮੰਗ ਇਹ ਕਰਦੇ ਹਾਂ ਕਿ ਜੋ ਸਾਡੇ ਨਾਲ ਘਟਨਾ ਵਾਪਰੀ ਹੈ, ਉਹਦਾ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਅਗਰ ਇਹ ਚੀਜ਼ ਨਹੀਂ ਹੁੰਦੀ, ਸਾਡਾ ਇਨਸਾਫ ਨਹੀਂ ਸਾਨੂੰ ਮਿਲਦਾ, ਤਾਂ ਅਸੀਂ ਸੜਕਾਂ ਤੇ ਧਰਨਾ ਲਾਵਾਂਗੇ। ਸਾਡੇ ਨਾਲ 4000 ਚਰਚਾਂ ਪਲੱਸ ਜੁੜੀਆਂ ਹੋਈਆਂ ਨੇ, ਅਸੀਂ ਸੜਕਾਂ ਤੇ ਉਤਰ ਆਵਾਂਗੇ।
ਚਰਚ ਤੋਂ ਬੋਲ ਰਹੇ ਹਾਂ ਜੀ।
ਜੀ।
ਔਰ ਸਾਡਾ ਮਾਮਲਾ ਇਹ ਸੀ ਜੀ, ਅਸੀਂ ਨਾ ਕੱਲ ਚਰਚ ਤੋਂ ਜਾ ਰਹੇ ਸੀ ਸੱਤ ਬੰਦੇ।
ਜੀ।
ਪਿੰਡ ਟਾਹਲੀ ਵਾਲੇ ਵਾਇਆ ਸੁਖੇਰਾ, ਸੁਖੇਰੇ ਤੋਂ ਫੱਤੂ ਵਾਲੇ ਪਿੰਡ ਤੋਂ। ਜਦੋਂ ਫੱਤੂ ਵਾਲੇ ਪਿੰਡ ਦੇ ਵਿੱਚ ਪਹੁੰਚੇ ਹਾਂ, ਸਾਨੂੰ ਅਣਪਛਾਤੇ ਬੰਦੇ ਸੀ, ਇੱਕ ਬੰਦੇ ਦੀ ਪਹਿਚਾਣ ਵੈਸੇ ਆਈ ਆ ਸਾਨੂੰ ਬਾਅਦ ਚ। ਉਹਨਾਂ ਕੀ ਕੀਤਾ, ਸਾਡੇ ਤੇ ਤੇਜ਼ ਧਾਰਾਂ ਹਥਿਆਰਾਂ ਦੇ ਨਾਲ ਹਮਲਾ ਕਰਤਾ ਸਾਡੇ ਤੇ ਜੀ ਅਚਾਨਕ। ਔਰ ਉਹਨਾਂ ਜਦੋਂ ਹਮਲਾ ਕੀਤਾ ਸਾਡੇ ਤੇ, ਕਿਰਪਾਨਾਂ, ਗੰਡਾਸੇ ਵਗੈਰਾ, ਵੱਟੇ, ਡਾਂਗਾ, ਸੋਟੇ ਸਾਡੇ ਤੇ ਮਾਰੇ। ਸਾਨੂੰ ਸਭ ਪਤਾ ਹੀ ਨਹੀਂ ਲੱਗਿਆ ਕੀ ਹੋਇਆ। ਉਹਨਾਂ ਜਦੋਂ ਕਿਵੇਂ ਸਾਨੂੰ ਪਤਾ ਲੱਗਾ, ਜਦੋਂ ਮਾਰੇ ਨਾ ਵੱਟੇ, ਤਾਂ ਸਾਡੇ ਕੋਲ ਇੱਕ ਪੈਸੇ ਸੀ, ਰਜਿਸਟਰੀ ਜ਼ਮੀਨ ਦੀ ਅਸੀਂ ਕਰਾਉਣੀ ਸੀ ਜੀ।
ਜੀ।
ਔਰ ਰਜਿਸਟਰੀ ਦੇ ਪੈਸੇ ਸੀ ਸਾਡੇ ਕੋਲ 32 ਲੱਖ ਤੇ 40 ਹਜ਼ਾਰ ਰੁਪਏ, ਉਹ ਨਾ ਮੇਰੇ ਕੋਲ ਖੋਹ ਲਏ ਜੀ।
ਜੀ।
ਖੋਹ ਕੇ ਔਰ ਸਾਡੇ ਬੰਦਿਆਂ, ਤਿੰਨ ਬੰਦਿਆਂ ਨੂੰ ਸੱਟਾਂ ਵੀ ਲੱਗ ਗਈਆਂ। ਖੋਹ ਕੇ ਕਹਿੰਦੇ ਸਾਡਾ ਕੰਮ ਹੋ ਗਿਆ, ਉਵੇਂ ਚਲੇ ਗਏ ਜੀ।
ਟਾਈਮ ਕਿੰਨਾ ਦਾ ਸੀ?
ਟਾਈਮ ਜੀ 5:30 ਤੋਂ 6 ਵਜੇ ਦਾ ਸ਼ਾਮ ਦਾ ਜੀ।
ਠੀਕ ਹੈ, ਤੁਹਾਡੇ ਮੁਤਾਬਕ ਇੱਕ ਦੀ ਪਛਾਣ ਹੋਈ ਹੈ ਜਿਹੜੇ?
ਹਾਂਜੀ, ਇੱਕ ਦੀ ਪਛਾਣ ਸਾਨੂੰ ਹੋਈ ਸੀ ਜੀ, ਉਹਦਾ ਨਾਮ ਬੱਬੂ ਸਿੰਘ, ਉਹਦੇ ਪਿਤਾ ਦਾ ਨਾਮ ਪ੍ਰੀਤਮ ਸਿੰਘ ਜੀ।
ਠੀਕ ਹੈ, ਤੁਸੀਂ ਉਧਰ ਕਿਸ ਤਰ੍ਹਾਂ ਜਾ ਰਹੇ ਸੀ, ਮਤਲਬ ਹਜ਼ਾਰੇ ਪਿੰਡ ਫਤਿਹ?
ਹਜ਼ਾਰੇ ਪਿੰਡ ਜਾ ਰਹੇ ਸੀ ਅਸੀਂ, ਅੱਗੇ ਟਾਹਲੀ ਵਾਲਾ ਪਿੰਡ ਹੈਗਾ ਜੀ, ਉੱਥੇ ਢਾਣੀ, ਉੱਥੇ ਜਾਣਾ ਸੀ ਕਿਸੇ ਕੋਲ, ਸਾਡਾ ਰਿਸ਼ਤੇਦਾਰ ਰਹਿੰਦਾ, ਉਹਦੇ ਕੋਲ ਜਾਣਾ ਸੀ। ਸਾਨੂੰ ਪੈਸੇ ਦਾ ਹੀ ਕੰਮ ਸੀ, ਅਸੀਂ ਰਜਿਸਟਰੀ ਦੇ ਪੈਸੇ ਦੇਣੇ ਸਨ ਜੀ, ਇਸ ਬੇਸ ਤੇ ਜਾ ਰਹੇ ਸੀ।
ਠੀਕ ਹੈ, ਹੁਣ ਕੀ ਮੰਗ ਕਰਦੇ ਹੋ ਜੀ?
ਮੰਗ ਇਹ ਕਰਦੇ ਸਾਨੂੰ ਇਨਸਾਫ ਚਾਹੀਦਾ ਔਰ ਦੋਸ਼ੀਆਂ ਨੂੰ ਉਹਨਾਂ ਤੇ ਕਾਰਵਾਈ ਕੀਤੀ ਜਾਏ ਜੀ।
ਨਾਮ ਪਹਿਲਾਂ ਦੱਸ ਦਿਓ ਆਪਣਾ।
ਦਰਸ਼ਨ ਸਿੰਘ ਮੇਰਾ ਨਾਮ ਹੈ।
ਜੀ।
ਅਸੀਂ ਸਕੇਰੇ ਤੋਂ ਫੱਤੂ ਵਾਲੇ ਜਾ ਰਹੇ ਸੀਗੇ, ਟਾਹਲੀ ਵਾਲੇ ਜਾਣਾ ਸੀ। ਜਦੋਂ ਫੱਤੂ ਵਾਲੇ ਵੜੇ ਤੇ ਉੱਥੇ ਅਸੀਂ ਪਿੱਛੇ, ਮੈਂ ਹੈਗਾ ਸੀ ਆਪ ਗੱਡੀ ਦੇ ਵਿੱਚ, ਤੇ ਪਿੱਛੇ ਅਣਪਛਾਤੇ ਨੂੰ ਉਹਨਾਂ ਨੇ ਮੂੰਹ ਦੇ ਉੱਤੇ ਮੰਨ ਲੈ ਕਵਰ ਢੱਕੇ ਹੋਏ ਸੀ, ਦੋ ਮੋਟਰਸਾਈਕਲਾਂ ਤੇ ਹਥਿਆਰ ਸੀਗੇ ਤੇ ਪਿੱਛੇ ਆ ਰਹੇ ਸੀ।
ਜੀ। ਜੀ।
ਤੇ ਅਸੀਂ ਕਿਹਾ ਪਿੱਛੇ ਵੇਖਾਂ, ਮਹਾ ਆਪਣ ਨਾ ਕੋਈ ਬੰਦੇ ਹੈਗੇ ਨੇ, ਤੇ ਅਸੀਂ ਗੱਡੀ ਤੇਜ਼ ਕੀਤੀ ਤੇ ਜਦੋਂ ਮਤਲਬ ਪਿੰਡ ਵੜੇ ਤੇ ਵੜਦਿਆਂ ਸਾਰ ਮੰਨ ਲਿਆ ਅੱਗੇ ਨਾ ਇੱਕ ਗੱਡੀ ਖੜ੍ਹੀ ਸੀ ਚਿੱਟੇ ਰੰਗ ਦੀ, ਸਵਿਫਟ ਗੱਡੀ ਸੀ ਪਤਾ ਨਹੀਂ, ਤੇ ਦੋ ਮੋਟਰਸਾਈਕਲ ਸੀਗੇ। ਤੇ ਉਸ ਤੋਂ ਬਾਅਦ ਉਹਨਾਂ ਯਕਦਮ ਅੱਗੋਂ ਵੀ ਆ ਗਏ, ਪਿੱਛੋਂ ਵੀ ਆ ਗਏ ਤੇ ਉਹਨਾਂ ਹਮਲਾ ਕਰਤਾ, ਮੰਨ ਲੈ ਗੱਡੀ ਸਾਰੀ ਤੋੜ ਭੰਨ ਕਰਤੀ। ਤੇ ਆਪਣੇ ਸਤਪਾਲ ਕਿਹੜੇ ਪ੍ਰਧਾਨ ਜੀ ਨੇ, ਇਹਨਾਂ ਦੇ ਕੋਲ ਪੈਸਾ ਦਾ ਬੈਗ ਸੀ ਤੇ ਉਹ ਇਹਦੇ ਖੋਹ ਲਏ ਤੇ ਗਏ ਚਲੇ।
ਜੀ। ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਅਸੀਂ ਇਨਸਾਫ ਮੰਗਦੇ ਹਾਂ ਜੀ ਇਨਸਾਫ ਤੋਂ, ਉਹਨਾਂ ਨੂੰ ਸਖਤ ਸਖਤ ਸਜ਼ਾ ਜੀ।
ਤੁਸੀਂ ਕੋਈ ਦਰਖਾਸਤ ਵਗੈਰਾ ਲਗਾਤੀ ਜੀ ਪ੍ਰਸ਼ਾਸਨ ਕੋਲ, ਪੁਲਿਸ ਕੋਲ?
ਹਾਂਜੀ ਹਾਂਜੀ ਹਾਂਜੀ।
ਹੁਣ ਕੀ ਵਿਸ਼ਵਾਸ ਦੇ ਰਿਹਾ ਪ੍ਰਸ਼ਾਸਨ?
ਪ੍ਰਸ਼ਾਸਨ ਹੁਣ ਕਹਿ ਰਿਹਾ ਵੀ ਕਰਨੇ ਕਾਰਵਾਈ।
ਹੈਲੋ।
ਹੈਲੋ।
ਹਾਂਜੀ।
ਹੈਲੋ।
ਹਾਂਜੀ ਹਾਂਜੀ।
ਹਾਂਜੀ, ਕੌਣ ਬੋਲਦੇ ਜੀ?
ਤੁਸੀਂ ਕੌਣ ਜੀ?
ਅਸੀਂ ਰਣਜੀਤ ਸੰਧੂ ਮਿਸਤਰੀ ਗੱਲ ਕਰ ਰਹੇ ਹਾਂ। ਤੁਸੀਂ ਫੋਨ ਲਾ ਕੇ ਕੀ ਬੋਲੀ ਜਾਂਦੇ ਹੋ?
ਕਿਹਨੂੰ ਜੀ?
ਹਾਂਜੀ।
ਕਿਹਨੂੰ ਬੋਲਿਆ ਜੀ?
ਤੁਸੀਂ ਕਹਿੰਦੇ ਨਾ ਕਿ ਉਹ ਅਸੀਂ ਕਿਸਾਨ ਯੂਨੀਅਨ ਲੈ ਆਉਣਾ, ਇਹ ਕਰ ਦੇਣਾ, ਉਹ ਕਰ ਦੇਣਾ।
ਹਾਂ, ਉਹ ਵੀਰੇ ਮੇਰੀ ਗੱਲ ਸੁਣ, ਮੈਨੂੰ ਗਰਮ ਬੋਲੀ ਜਾਂਦਾ ਪਾਸਟਰ ਸਾਹਿਬ, ਸੰਧੂ ਸਾਹਿਬ।
ਹੈਂ? ਹਾਂ, ਤੇ ਫੇਰ?
ਤੇ ਮੇਰੀ ਗੱਲ ਸੁਣ, ਮਸਲਾ ਉਹਨਾਂ ਦੇ ਮਾਂ ਪਿਓ ਨੂੰ ਅੰਦਰ ਕੀ ਲੋੜ ਤਾੜਨ ਦੀ ਯਾਰ? 2 ਘੰਟੇ ਮੈਂ ਕੱਲ ਗਿਆ ਸੀ, ਮੈਂ ਫੇਰ ਪੁੱਛ ਲੈ, ਕੋਈ ਗੱਲ ਨਹੀਂ। ਮੈਂ ਕਿਹਾ ਤੁਸੀਂ ਐਤਵਾਰ ਕੋਈ ਹਾਂ।
ਨਹੀਂ, ਮਾਂ ਪਿਓ ਦਾ ਫਰਜ਼ ਆ, ਜਦੋਂ ਮੁੰਡੇ ਨੇ ਗਲਤੀ ਕੀਤੀ ਆ, ਹਾਂ, ਤੇ ਉਹਨਾਂ ਦਾ ਫਰਜ਼ ਹੈ ਕਿ ਆ ਕੇ ਉੱਥੇ ਬਹਿ ਕੇ ਗੱਲ ਕਰਨ ਦੇ।
ਹਾਂ,
ਉਹ ਟੀਮ ਵਾਲਿਆਂ ਦੀ ਗੱਲ ਕਿਉਂ ਪਏ?
ਤੇ ਬਹਿ ਕੇ ਗਿਆ ਨਾ ਗੱਲ ਕੀਤੀ, ਬਹਿ ਕੇ ਗੱਲ, ਬਹਿ ਕੇ ਗਿਆ ਨਹੀਂ
ਤੇ ਬਹਿ ਕੇ ਗਏ, ਉਹ ਦਾ ਫਰਜ਼ ਕੀ ਸੀਗਾ ਕਿ ਆ ਕੇ ਟੀਮ ਵਾਲਿਆਂ ਨੂੰ ਗੱਲ ਪੈਣ ਦਾ?
ਹਾਂ, ਕੋਈ ਨਹੀਂ, ਗੱਲ ਪਿਆ ਜੀ।
ਮੈਂ ਉਹ ਤੇ ਵੀਡੀਓ ਵਿਖਾ ਦਾਂਗਾ ਤੁਹਾਨੂੰ।
ਹਾਂ, ਕੋਈ ਗੱਲ ਨਹੀਂ, ਮੈਂ ਐਤਵਾਰ ਆ, ਮੈਨੂੰ ਵੀਡੀਓ ਵਿਖਾ ਦਿਓ, ਕੋਈ ਗੱਲ ਨੀ।
ਵਿਖਾਈਏ ਤੁਹਾਨੂੰ ਵੀਡੀਓ? ਤੁਸੀਂ ਜੱਜ ਲੱਗੇ ਆ, ਤੁਹਾਨੂੰ ਦੀ ਵੀਡੀਓ ਦਿਖਾ ਦਈਏ?
ਤੁਸੀਂ ਮੰਨ ਲਓ ਉਹਨਾਂ ਤੋਂ ਗੱਲ ਪੈਣ ਤੁਹਾਡੇ, ਤੁਸੀਂ ਵੀਡੀਓ ਬਣਾਈ ਨਾ ਉਹਨਾਂ ਦੀ?
ਅਸੀਂ ਕਿਉਂ ਵੀਡੀਓ ਬਣਾਵਾਂਗੇ? ਸਾਨੂੰ ਕੀ ਲੋੜ ਆ?
ਨਹੀਂ ਨਹੀਂ, ਤੁਸੀਂ ਇਹਨਾਂ ਨੇ ਬਣਾਈ ਹੈ ਨਾ, ਕਹਿੰਦੇ ਅਸੀਂ ਵੀਡੀਓ ਬਣਾਈ ਹੈ ਜੀ। ਕੋਈ ਗੱਲ ਨਹੀਂ।
ਕਿੰਨਾ ਬਣਾਈ?
ਪਾਸਟਰ ਸਾਹਿਬ ਕਹਿੰਦੇ, ਸੰਧੂ ਸਾਹਿਬ ਕਹਿੰਦੇ ਪਏ ਨੇ।
ਅਸੀਂ ਮੁੰਡੇ ਦੀ ਗੱਲ ਕਰਦੇ ਪਏ ਆ ਕਿ ਮੁੰਡੇ ਨੇ।
ਨਹੀਂ ਨਹੀਂ, ਤੁਸੀਂ ਕਹਿੰਦੇ ਵੀ ਉਹਨਾਂ ਦੇ ਗੱਲ ਪੈਣ ਉਹਨਾਂ ਦੇ ਮਾਂ ਪਿਓ।
ਅਸੀਂ ਮਾਂ ਪਿਓ ਦੀ ਨਹੀਂ ਗੱਲ ਕੀਤੀ ਮੈਂ।
ਅੱਛਾ।
ਮੈਂ ਮੁੰਡੇ ਦੀ ਗੱਲ ਕਰਦਾ, ਉਹਦੀ ਵੀਡੀਓ ਬਣਾਈ ਆ ਮੁੰਡੇ ਦੀ, ਜਦੋਂ ਉਹਨੇ ਮੰਨਿਆ ਆ ਕਿ ਹਾਂ, ਮੇਰੀ ਕੁੜੀ ਨਾਲ ਗੱਲਬਾਤ ਆ, ਮੈਂ ਇੱਥੇ ਆਇਆ।
ਅੱਛਾ। ਅੱਛਾ।
ਕੁੜੀ ਨੂੰ ਲੈ ਕੇ ਜਾਣ ਦਾ, ਹੁਣ ਤੁਹਾਡੀਆਂ ਧੀਆਂ ਭੈਣਾਂ ਉੱਥੇ ਆਉਣ, ਤੁਹਾਡੀਆਂ ਧੀਆਂ ਭੈਣਾਂ ਨੂੰ ਕੋਈ ਲੈ ਕੇ ਜਾਵੇ ਤੇ ਅਸੀਂ ਉਹਨਾਂ ਦਾ ਲਿਹਾਜ਼ ਰੱਖਾਂਗੇ?
ਹੂੰ। ਤੇ ਸੁਣ, ਮੇਰੀ ਗੱਲ ਸੁਣੋ ਭਾਈ ਸਾਹਿਬ, ਮੇਰੀ ਪਹਿਲਾਂ ਗੱਲ ਸੁਣੋ ਪਿਆਰ ਨਾਲ, ਠੀਕ ਹੈ ਜੀ?
ਹਾਂ।
ਮੰਨ ਲਓ ਮੁੰਡਾ ਗਿਆ ਹੋਇਆ ਸੀ, ਇਹਨਾਂ ਬੁਲਾਇਆ, ਫੋਨ ਕਰਾਏ ਨੇ ਜੀ ਫੋਨ।
ਹਾਂ।
ਉਹ ਮੁੰਡਾ ਕਹਿੰਦਾ ਮੈਨੂੰ ਫੋਨ ਕੀਤੇ ਨੇ ਤਿੰਨ ਚਾਰ ਜੀ। ਮੈਂ ਕੁੜੀ ਕੋ ਪਤਾ ਫੋਨ ਕਰਾਏ ਨੇ, ਕਹਿੰਦੇ ਵੀ ਮੁੰਡੇ ਬੁਲਾਓ ਇੱਥੇ।
ਫੇਰ?
ਹਾਂ।
ਦਿਖਾ ਦਿਓ ਮੁੰਡੇ ਨੂੰ ਕਿ ਰਿਕਾਰਡਿੰਗ ਤੈਨੂੰ ਬੁਲਾਇਆ ਆ।
ਹਾਂ।
ਚਲੋ ਤੇ ਮੁੰਡਾ ਚਲ ਗਿਆ, ਚਲਾ ਮਾਂ ਪਿਓ ਨੂੰ ਅੰਦਰ ਕੀ ਲੋੜ 2 ਘੰਟੇ ਬਿਠਾਉਣ ਦੀ ਉਹਨਾਂ ਨੂੰ ਅੰਦਰ?
ਹਾਂ, ਮਾਂ ਪਿਓ ਨੂੰ ਜਦੋਂ ਮਾਂ ਪਿਓ ਨੂੰ ਬੁਲਾਇਆ ਕਿ ਬਹਿ ਕੇ ਉੱਥੇ ਗੱਲ ਕਰੋ।
ਤਾਂ ਬਹਿ ਕੇ ਗੱਲ ਕਰਨੀ ਚਾਹੀਦੀ ਸੀ ਉਹਨਾਂ ਨੂੰ।
ਆਹੋ, ਮਾਂ ਪਿਓ ਨੂੰ ਚਾਹੀਦਾ ਨਾ ਬਹਿ ਕੇ ਗੱਲ, ਤੇ ਮਾਂ ਪਿਓ ਜਾ ਕੇ ਗੱਲ ਪੈਂਦੇ ਆ ਟੀਮ ਵਾਲਿਆਂ ਦੇ, ਅੱਗੋਂ ਬੋਲਦੇ ਆ।
ਹਾਂ, ਨਹੀਂ ਗੱਲ ਜੋ ਗੱਲ ਪੈ ਹੁਣ ਮੈਂ ਦੇਣੇਦਾਰ ਗੱਲ ਪੈ ਹੁਣ ਉਹਨਾਂ ਦੇ ਜੀ।
ਉਹ ਭਰਾ, ਤੈਨੂੰ ਕਿਸੇ ਗੱਲ ਦਾ ਨਹੀਂ ਪਤਾ ਹੈਗਾ ਜ਼ਿਆਦਾ, ਤੂੰ ਬੌਂਸ ਬੰਦਾ ਨਾ, ਤੇ ਉੱਥੇ ਆ ਜੀ, ਤੈਨੂੰ ਉੱਥੇ ਦੱਸ ਦਾਂਗੇ, ਉਹਨਾਂ ਦੇ ਮੂੰਹ ਤੇ ਕਰਾ ਦਾਂਗੇ ਵੀ ਕੀ ਗੱਲ ਹੋਈ ਆ।
ਹਾਂ ਹਾਂ, ਕੋਈ ਗੱਲ ਨੀ, ਮੈਂ ਐਤਵਾਰ ਆ ਜਾਵਾਂਗਾ, ਆ ਜਾਵਾਂਗਾ, ਕੋਈ ਡਰ ਨਹੀਂ।
ਮੀਟਿੰਗ ਤੋਂ ਬਾਅਦ ਆ ਜੀ, ਤੇਰੇ ਨਾਲ ਕਰ ਲਾਂਗੇ ਗੱਲ, ਕੋਈ ਨਾ।
ਕੋਈ ਗੱਲ ਨਹੀਂ, ਮੀਟਿੰਗ ਤੋਂ ਬਾਅਦ ਆ ਜਾਵਾਂਗਾ ਮੈਂ। ਕਿੰਨੇ ਤੁਹਾਡੀ ਮੀਟਿੰਗ ਖਤਮ ਹੁੰਦੀ ਜੀ?
4 ਵਜੇ।
4, ਕੋਈ ਗੱਲ ਨਹੀਂ, 4 ਬਾਅਦ ਮੈਂ 5 ਵਜੇ ਆ ਜਾਵਾਂਗਾ। ਠੀਕ ਹੈ ਜੀ।
ਕੀ ਤੂੰ ਹੈ ਕਿਹੜੀ ਚੀਜ਼ ਆ ਨਾ, ਤੂੰ ਮੰਤਰੀ ਮੰਤਰੀ ਆ ਵੀ ਤੇਰੇ ਨਾਲ ਅਸੀਂ ਫੈਸਲਾ ਕਰਨਾ ਆ?
ਕੋਈ ਗੱਲ ਨਹੀਂ, ਮੈਂ ਤਾਂ ਮੇਰੀ ਗੱਲ ਸੁਣ, ਬੁਲਾ ਲਾਂਗੇ ਆਪਾਂ ਤੇ ਮਾਂ ਪਿਓ ਨੂੰ ਬੁਲਾ ਲਾਂਗੇ ਆਪਾਂ, ਕੋਈ ਡਰ ਨਹੀਂ ਆਪ।
ਸਾਡੀ ਉਸ ਦਿਨ ਗੱਲ ਹੋ ਗਈ ਹੈ, ਬਸ ਗੱਲ। ਸਾਡੀ ਉਸ ਦਿਨ ਗੱਲ ਹੋ ਗਈ ਹੈ, ਗੱਲ ਮੁੱਕੀ ਬਸ, ਅਸੀਂ ਤੇਰੇ ਤੋਂ ਕੀ ਲੈਣਾ ਆ?
ਹਾਂ, ਚਲ ਫਿਰ ਠੀਕ ਹੈ ਜੀ, ਮੁੱਕੀ ਤੇ ਬਸ ਠੀਕ ਹੈ, ਕੋਈ ਗੱਲ ਨੀ, ਮੁੱਕੀ ਤੇ ਬਸ ਠੀਕ ਹੈ, ਮੁੱਕ ਗਈ, ਚਲੋ ਠੀਕ ਹੈ ਜੀ, ਕੋਈ ਗੱਲ।
ਹਾਂ। ਨਹੀਂ ਨਹੀਂ, ਤੁਸੀਂ ਦੱਸੋ ਨਾ ਕੋਈ ਕੀ ਚਾਹੁੰਦੇ ਕੀ ਹੋ, ਦੱਸੋ ਸਾਨੂੰ।
ਚਲੋ ਤੁਹਾਡੀ ਮੁੱਕ ਗਈ, ਠੀਕ ਹੈ, ਕੋਈ ਗੱਲ ਨਹੀਂ, ਬਸ ਠੀਕ ਹੈ।
ਤੁਸੀਂ ਦੱਸੋ।
ਗੱਲ ਬੰਦ ਕਰੋ ਬਸ, ਜਦੋਂ ਤੁਸੀਂ ਕਹਿੰਦਾ ਸਾਡਾ ਫੈਸਲਾ ਹੋ ਗਿਆ, ਬਸ ਠੀਕ ਹੈ ਜੀ।
ਨਹੀਂ
ਮੇਰੇ ਕੋਲ ਕੱਲ੍ਹ ਰੋਣ ਲੱਗ ਪਏ ਨੇ ਮਾਂ ਪਿਓ ਦਾ ਜੀ।
ਹਾਂ
ਆ ਕਹਿੰਦਾ ਸਾਨੂੰ ਅੰਦਰ ਤਾੜੀ ਤਾੜੀ ਤੱਕ ਅੰਦਰ, ਮਤਲਬ ਵੀ ਉਹ ਜੋ ਕੋਠਾ ਜਿਹਾ ਉਹਦੇ ਅੰਦਰ ਬਾਈ ਰੱਖਣ ਸਾਨੂੰ ਜੀ, ਮਕਾਨ ਜਾਂਦੇ।
ਹਾਂ,
ਹੋਰ ਤੁਸੀਂ ਬੁਲਾਇਆ ਉਹਨਾਂ ਨੂੰ, ਪਿਆਰ ਨਾਲ ਗੱਲ ਕਰੋ ਅਗਲੇ ਨਾਲ ਜੀ।
ਤੇ ਉਹ ਗੱਲ ਪੈ ਤਾਂ ਅਸੀਂ ਕਿਹਾ ਵੀ ਜਿੰਨਾ ਟਾਈਮ ਪਾਸਟਰ ਰਣਜੀਤ ਸੰਧੂ ਜੀ ਨਹੀਂ ਆਉਣਗੇ, ਉਹ ਪ੍ਰਚਾਰ ਕਰਦੇ ਆ, ਪ੍ਰਚਾਰ ਕਰਦਾ ਭਾਵੇਂ ਡੀਸੀ ਵੀ ਆ ਜਾਏ ਨਾ, ਪ੍ਰਚਾਰ ਕਰਦਾ ਸੰਤ ਨੂੰ ਜਾਂ ਪਾਸਟਰ ਨੂੰ ਕਿਸੇ ਨੂੰ ਰੋਕ ਨਹੀਂ ਸਕਦਾ, ਤੁਹਾਨੂੰ ਜੇ ਪਤਾ ਆ ਤਾਂ।
ਕਹਿੰਦਾ ਹਾਂ
ਭਾਵੇਂ ਕੋਈ ਧਾਰਮਿਕ ਮੁੱਦਾ ਤਾਂ ਕੋਈ ਵੀ ਆ, ਜਿੰਨਾ ਟਾਈਮ ਉਹ ਪ੍ਰਚਾਰ ਕਰਦਾ ਉਹਨਾਂ ਭਾਵੇਂ ਡੀਸੀ ਵੀ ਆ ਜਾਏ ਨਾ, ਉੱਥੇ ਖੜ ਜੇ, ਤੇ ਡੀਸੀ ਵੀ ਨਹੀਂ ਰੋਕ ਸਕਦਾ ਕਾਕੇ।
ਹਾਂ ਹਾਂ, ਅੱਛਾ। ਹੂੰ। ਨਹੀਂ ਨਹੀਂ, ਜਾਂ ਤਾਂ ਬਾਹਰ ਬਿਠਾ ਦਿਓ ਕਾਕਾ, ਬਾਹਰ ਬੈਠ, ਥੋੜਾ ਪ੍ਰਚਾਰ ਤੋਂ ਬਾਅਦ ਅਸੀਂ ਗੱਲ ਕਰਾਂਗੇ ਜੀ।
ਉਹ ਗੱਲ ਪਿਆ ਆ ਸਰਦਾਰ ਜੀ, ਗੱਲ ਪਿਆ ਆ ਕੇ ਟੀਮ ਵਾਲਿਆਂ ਦੇ, ਤੇ ਟੀਮ ਵਾਲਿਆਂ ਨੇ ਕਿਹਾ ਕਿ ਇੱਥੇ ਬੈਠ, ਤੇ ਜਦੋਂ ਪਾਸਟਰ ਜੀ ਆਉਣਗੇ ਉਹ ਪਾਸਟਰ ਜੀ ਗੱਲਬਾਤ ਕਰਨਗੇ ਤੇਰੇ ਨਾਲ, ਅਸੀਂ ਨਹੀਂ ਕੁਝ ਵੀ ਕਰ ਸਕਦੇ ਗੱਲਬਾਤ।
ਅੱਛਾ, ਗੱਲ ਪਿਆ। ਅੱਛਾ ਅੱਛਾ ਅੱਛਾ, ਉਹਦੇ ਗੱਲ ਪਿਆ ਨਹੀਂ ਜੀ।
ਹਾਂ, ਗੱਲ ਪਿਆ ਏ।
ਅੱਛਾ, ਚਲ ਕੋਈ ਗੱਲ ਨਹੀਂ, ਮੈਂ ਫਿਰ ਦੁਬਾਰਾ ਪੁੱਛ ਲਾਂ, ਕੱਲ੍ਹ ਚਲਾ ਜਾਵਾਂਗਾ, ਪੁੱਛ ਲਾਂ, ਕੋਈ ਡਰ ਗੱਲ ਪੈ ਜਾ।
ਨਹੀਂ ਨਹੀਂ, ਤੁਸੀਂ ਕੌਣ ਹੋ, ਕੀ ਮੁੱਦਾ ਕੀ ਹੈ ਤੁਹਾਡਾ?
ਤੁਸੀਂ ਕਹਿੰਦੇ ਸਾਡਾ ਫੈਸਲਾ ਹੀ ਹੋ ਗਿਆ, ਕੋਈ ਗੱਲ ਨਹੀਂ, ਬਸ ਠੀਕ ਹੋ ਗਿਆ ਫੈਸਲਾ।
ਉਹ ਛੱਡੋ, ਤੁਸੀਂ ਕੌਣ ਹੋ, ਤੁਸੀਂ ਕੀ ਲੱਗਦੇ ਉਹਨਾਂ ਦੇ, ਦੱਸੋ।
ਹਾਂ, ਕੋਈ ਗੱਲ ਨਹੀਂ, ਫੈਸਲਾ ਹੋ ਗਿਆ, ਕੋਈ ਗੱਲ ਨਹੀਂ, ਬਸ ਵੱਟੋ ਫੋਨ।
ਤੁਸੀਂ ਕੀ ਲੱਗਦੇ ਉਹਨਾਂ ਦੇ? ਕੋਈ ਰਿਸ਼ਤੇਦਾਰੀ ਤੁਹਾਡੀ ਜਾਂ ਦੱਸੋ, ਨਹੀਂ ਉਹਨਾਂ ਨੂੰ ਫੋਨ ਲਾ ਕੇ ਕਹਿ ਦਿੰਦੇ ਆ।
ਕੋਈ ਗੱਲ
ਤੁਸੀਂ ਉਹਨਾਂ ਦਾ ਨੰਬਰ ਦਿਓ ਸਾਨੂੰ ਜਿਹੜੇ ਮੁੰਡੇ ਵਾਲਿਆਂ ਦਾ।
ਹੂੰ। ਕੋਈ ਨੰਬਰ ਹੈਗਾ ਸੰਧੂ ਸਾਹਿਬ ਕੋਲ?
ਹਾਂ,
ਹੈਗਾ ਸੰਧੂ ਸਾਹਿਬ ਕੋਲ ਨੰਬਰ ਹੈਗਾ ਉਹਨਾਂ ਦਾ।
ਤੁਸੀਂ ਸਾਨੂੰ ਦਿਓ ਨੰਬਰ, ਮੈਨੂੰ ਦਿਓ ਨੰਬਰ, ਸੰਧੂ ਸਾਹਿਬ ਨੂੰ ਤੁਸੀਂ ਕੀ ਕਹਿਣਾ ਆ?
ਕੋਈ ਗੱਲ ਨੀ। ਠੀਕ।
ਹੈਲੋ।